ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਡੇ ਵਾਸਤੇ A B S ਦੇ ਦੋ ਸੀਮਨ ਲੈ ਕੇ ਆਏ ਆ, ਬਰੂਟ ਵਰਸਸ ਰੋਡੀਓ, ਠੀਕ ਆ ਜੀ। ਇਹਨਾਂ ਦੋਨਾਂ ਸੀਮਨਾਂ ਦਾ ਆਪਾਂ ਆਪਸ ਵਿੱਚ ਕੰਪੈਰੀਜ਼ਨ ਕਰਾਂਗੇ ਤੇ ਤੁਹਾਨੂੰ ਇਹ ਵੀ ਦੱਸਾਂਗੇ ਕਿ ਜੇ ਆਪਾਂ ਵੀਹ ਲੀਟਰ ਵਾਲੀ ਗਾਂ ਦੇ ਇਹਨਾਂ ਦਾ ਸੀਮਨ ਭਰਾਉਣੇ ਆ ਤਾਂ ਫਸਟ ਲੈਕਟੇਸ਼ਨ ਤੇ ਆਪਣਾ ਜੋ ਵੱਛੀਆਂ ਆਉਣਗੀਆਂ, ਉਹ ਆਪਾਂ ਨੂੰ ਕਿੰਨਾ ਦੁੱਧ ਦੇ ਸਕਦੀਆਂ, ਠੀਕ ਆ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਬਰੂਟ ਵਰਸਸ ਰੋਡੀਓ, ਇਹਨਾਂ ਦੇ ਪ੍ਰਾਈਸ ਵਿੱਚ ਵੀ ਕਾਫੀ ਜ਼ਿਆਦਾ ਗਿਰਾਵਟ ਆਈ ਆ ਦੋਨਾਂ ਬੁੱਲਾਂ ਦੇ ਸੀਮਨਾਂ ਵਿੱਚ। ਇਹਨਾਂ ਦਾ ਹੁਣ ਜੋ ਹੈ ਨਾ ਕਨਵੈਨਸ਼ਨਲ ਸੀਮਨ ਦਾ ਪ੍ਰਾਈਸ ਅੱਗੇ ਸੀਗਾ ਛੇ ਸੌ ਰੁਪਏ ਦਾ, ਹੁਣ ਦੋ ਸੌ ਰੁਪਏ ਦਾ ਇਸ ਇਸ ਵਕਤ ਇਹਨਾਂ ਦਾ ਪ੍ਰਾਈਸ ਆ ਕਨਵੈਨਸ਼ਨਲ ਦਾ। ਤੇ ਬਰੂਟ ਦਾ ਜੋ ਹੈਗਾ ਸੈਕਸੁਅਲ ਸੀਮਨ ਦਾ ਪ੍ਰਾਈਸ ਹੈਗਾ ਜੀ ਗਿਆਰਾਂ ਸੌ ਰੁਪਈਆ ਤੇ ਅੱਗੇ ਸੀਗਾ ਅਠਾਰਾਂ ਸੌ ਰੁਪਈਆ, ਠੀਕ ਆ ਜੀ। ਸੋ ਇਹਨਾਂ ਨੇ A B S ਵਾਲੇ ਨੇ ਇਹਨਾਂ ਦੇ ਸੀਮਨ ਦਾ ਜੋ ਪ੍ਰਾਈਸ ਆ ਉਹ ਕਾਫੀ ਡਾਊਨ ਕੀਤਾ ਵਾ। ਤੇ ਇਹ ਜੋ ਬੁੱਲ ਆ, ਇਹ ਬੁੱਲ ਤਾਂ ਆਪਾਂ ਨੂੰ ਪਤਾ ਹੀ ਆ ਵੀ ਕਾਫੀ ਸ਼ਾਨਦਾਰ ਬੁੱਲ ਆ, ਇਹਨਾਂ ਦਾ ਰਿਕਾਰਡ ਵੀ ਕਾਫੀ ਵਧੀਆ ਆਇਆ ਹੋਇਆ ਅੱਗੇ ਵੀ। ਸੋ ਆਪਾਂ ਤੁਹਾਨੂੰ ਇਹਨਾਂ ਦੇ ਅੰਕੜੇ ਵੀ ਦੱਸ ਦਿੰਦੇ ਹਾਂ, ਠੀਕ ਆ ਜੀ। ਇਸ ਤੋਂ ਅੱਗੇ ਜੇ ਆਪਾਂ ਦੇਖੀਏ ਵੀ ਬਰੂਟ ਬੁੱਲ ਦਾ ਸਭ ਤੋਂ ਪਹਿਲਾਂ ਮਿਲਕ ਕਿੰਨਾ ਕਰਦਾ ਇਹ ਪ੍ਰੋਡਕਸ਼ਨ, ਸੱਤ ਸੌ ਉਣਾਨਵੇਂ ਐਲ ਬੀ ਐਸ ਤੇ ਰੋਡੀਓ ਕਰਦਾ ਵਾ ਪਲੱਸ ਤਿੰਨ ਸੌ ਤਿਹੱਤਰ ਐਲ ਬੀ ਐਸ, ਠੀਕ ਆ ਜੀ। ਸੋ ਟੋਟਲ ਇਹਨਾਂ ਦਾ ਮਿਲਕ ਹੋ ਗਿਆ ਜੀ ਛੱਬੀ ਹਜ਼ਾਰ ਤਿੰਨ ਸੌ ਅਠਾਈ ਵਿੱਚ ਸੱਤ ਸੌ ਉਣਾਨਵੇਂ ਜੋੜਿਆ ਬਰੂਟ ਦਾ, ਤਾਂ ਤਕਰੀਬਨ ਚਾਲੀ ਲੀਟਰ ਦੀ ਔਸਤ ਇੱਕ ਦਿਨ ਦੀ ਆ ਰਹੀ ਹੈ ਬਰੂਟ ਬੁੱਲ ਦਾ ਦੀਆਂ ਜੋ ਵੱਛੀਆਂ ਦੀ, ਤੇ ਰੋਡੀਓ ਬੁੱਲ ਦੀ ਆ ਰਹੀ ਹੈ ਜੀ ਉਨਤਾਲੀ ਪੁਆਇੰਟ ਉਣਾਸੀ ਲੀਟਰ ਇੱਕ ਦਿਨ ਦੀ, ਜੋ ਕਿ ਕਾਫੀ ਵਧੀਆ ਔਸਤ ਆ ਰਹੀ ਆ। ਤੇ ਜੇ ਆਪਾਂ ਇਸ ਤੋਂ ਅੱਗੇ ਫੈਟ ਦੇਖੀਏ, ਮਾਈਨਸ ਜ਼ੀਰੋ ਪੁਆਇੰਟ ਜ਼ੀਰੋ ਤਿੰਨ ਬਰੂਟ ਹੋ ਗਿਆ ਤੇ ਰੋਡੀਓ ਦੀ ਹੈਗੀ ਜੀ ਪਲੱਸ ਜ਼ੀਰੋ ਪੁਆਇੰਟ ਜ਼ੀਰੋ ਅੱਠ, ਚਾਰ ਪੁਆਇੰਟ ਇੱਕੀ ਪਰਸੈਂਟੇਜ, ਤੇ ਬਰੂਟ ਹੈਗੀ ਆ ਚਾਰ ਪੁਆਇੰਟ ਦਸ ਪਰਸੈਂਟੇਜ, ਠੀਕ ਆ। ਸੋ ਇਸ ਤੋਂ ਅੱਗੇ ਜੇ ਆਪਾਂ ਟੀ ਪੀ ਆਈ ਦੀ ਗੱਲ ਕਰੀਏ, ਟੀ ਪੀ ਆਈ ਹੈਗਾ ਜੀ ਬਰੂਟ ਦਾ ਚੌਵੀ ਸੌ ਬਾਹਠ ਤੇ ਰੋਡੀਓ ਦਾ ਹੈਗਾ ਜੀ ਪੱਚੀ ਸੌ ਸਤਾਸੀ। ਸੋ ਇੰਨੇ ਸਸਤੇ ਸੀਮਨ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਟੀ ਪੀ ਆਈ ਸਕੋਰ ਮਿਲ ਰਿਹਾ ਵਾ, ਚੌਵੀ ਸੌ ਬਾਹਠ ਤੇ ਪੱਚੀ ਸੌ ਸਤਾਸੀ, ਤੇ ਰਿਲਾਇਬਿਲਟੀ ਦੋਨਾਂ ਦੀ ਹੈਗੀ ਜੀ ਤਿਰਾਸੀ ਪਰਸੈਂਟ। ਕਾਫੀ ਵਧੀਆ ਅੰਕੜੇ ਆ ਦੋਨਾਂ ਬੁੱਲਾਂ ਦੇ। ਸੋ ਜੇ ਆਪਾਂ ਦੇਖੀਏ ਵੀ ਫਸਟ ਲੈਕਟੇਸ਼ਨ ਤੇ ਜੇ ਆਪਾਂ ਇਹਨਾਂ ਦਾ ਸੀਮਨ ਵੀਹ ਲੀਟਰ ਵਾਲੀ ਗਾਂ ਦੇ ਭਰਾਉਣੇ ਆ ਤਾਂ ਕਿੰਨਾ ਮਿਲਕ ਆਪਾਂ ਨੂੰ ਮਿਲ ਸਕਦਾ ਵਾ। ਸੋ ਤਕਰੀਬਨ ਇਹਨਾਂ ਦਾ ਜੋ ਹੈਗਾ ਰੋਡੀਓ ਤੇ ਬੂ ਬਰੂਟ, ਇਹਨਾਂ ਦੋਨਾਂ ਦਾ ਆਪਾਂ ਸੇਮ ਹੀ ਇਹਨਾਂ ਦੇ ਅੰਕੜੇ ਆ ਰਹੇ ਆ, ਇੱਕ ਦਿਨ ਦੀ ਕਿੰਨੀ ਔਸਤ ਆ ਰਹੀ ਹੈ ਵੱਛੀਆਂ ਦੀ। ਸੋ ਆਪਾਂ ਇੱਕ ਦਾ ਹੀ ਦੱਸਾਂਗੇ, ਦੋ- ਉਹ ਦੂਜੇ ਦਾ ਵੀ ਸੇਮ ਹੀ ਆਊਗਾ, ਠੀਕ ਆ ਜੀ। ਸੋ ਸਭ ਤੋਂ ਪਹਿਲਾਂ ਦੇਖੋ, ਮਿਲਕ ਹੈਗਾ ਬਰੂਟ ਦਾ ਸੱਤ ਸੌ ਉਣਾਨਵੇਂ ਐਲ ਬੀ ਐਸ, ਜੋ ਕਿ ਆਪਾਂ ਛੱਬੀ ਹਜ਼ਾਰ ਤਿੰਨ ਸੌ ਅਠਾਈ ਵਿੱਚ ਸੱਤ ਸੌ ਉਣਾਨਵੇਂ ਜੋੜਿਆ, ਜੋ ਕਿ ਹੋ ਗਿਆ ਸਤਾਈ ਹਜ਼ਾਰ ਇੱਕ ਸੌ ਸਤੱਤਰ ਐਲ ਬੀ ਐਸ, ਜਿਸ ਨੂੰ ਕਿ ਆਪਾਂ ਦੋ ਪੁਆਇੰਟ ਦੋ ਤੇ ਡਿਵਾਈਡ ਕੀਤਾ, ਜੋ ਕਿ ਹੋ ਗਿਆ ਬਾਰਾਂ ਹਜ਼ਾਰ ਤਿੰਨ ਸੌ ਤਰਵੰਜਾ ਕਿਲੋਗ੍ਰਾਮ ਉਸ ਦੇ ਪੂਰੇ ਲੈਕਟੇਸ਼ਨ ਪੀਰੀਅਡ ਵਿੱਚ ਤਿੰਨ ਸੌ ਪੰਜ ਦਿਨਾਂ ਵਿੱਚ, ਜੋ ਕਿ ਹੋ ਗਈ ਆਪਣੀ ਔਸਤ ਚਾਲੀ ਲੀਟਰ ਪੰਜ ਸੌ ਗ੍ਰਾਮ ਇੱਕ ਦਿਨ ਦੀ। ਸੋ ਜੇ ਆਪਾਂ ਵੀਹ ਲੀਟਰ ਵਾਲੀ ਗਾਂ ਦੇ ਧਰਾਉਂਦੇ ਆ ਸੀਮਨ ਇਸ ਦਾ, ਸੋ ਚਾਲੀ ਲੀਟਰ ਪੰਜਾਹ ਦੀ ਔਸਤ ਆ ਰਹੀ ਹੈ ਇੱਕ ਦਿਨ ਦੀ ਤੇ ਤਿਰਾਸੀ ਪਰਸੈਂਟ ਰਿਲਾਇਬਿਲਟੀ ਨਾਲ। ਸੋ ਆਪਾਂ ਕੀ ਕਰਨਾ ਵਾ, ਚਾਲੀ ਪੁਆਇੰਟ ਪੰਜਾਹ ਨੂੰ ਜ਼ੀਰੋ ਪੁਆਇੰਟ ਤਿਰਾਸੀ ਨਾਲ ਗੁਣਾ ਕਰਨਾ, ਠੀਕ ਆ ਜੀ। ਤੇ ਜੋ ਵੀਹ ਲੀਟਰ ਵਾਲੀ ਗਾਂ ਵਾ ਉਸ ਨੂੰ ਉਸ ਦਾ ਵਿੱਚ ਮਿਲਕ ਐਡ ਕਰਨਾ ਵਾ, ਜੋ ਕਿ ਹੋ ਗਿਆ ਚਾਲੀ ਪੁਆਇੰਟ ਪੰਜਾਹ ਨੂੰ ਆਪਾਂ ਤਿਰਾਸੀ ਨਾਲ ਗੁਣਾ ਕੀਤਾ ਜ਼ੀਰੋ ਪੁਆਇੰਟ ਤਿਰਾਸੀ ਨਾਲ, ਆਪਣੀ ਆ ਗਈ ਹੈ ਜੀ ਬੱਤੀ ਪੁਆਇੰਟ ਚੌਦਾਂ ਲੀਟਰ ਦੀ ਔਸਤ ਹੋ ਗਈ ਇੱਕ ਦਿਨ ਦੀ। ਸੋ ਜਿਸ ਵਿੱਚ ਆਪਾਂ ਆਪਾਂ ਉਹਦੇ ਵਿੱਚ ਵੀਹ ਲੀਟਰ ਦੂਸਰੀ ਮਾਂ ਦਾ ਮਿਲਕ ਜੋੜਤਾ, ਬੱਤੀ ਪੁਆਇੰਟ ਵਿੱਚ ਵੀਹ ਜੋੜਿਆ, ਤਰਵੰਜਾ ਪੁਆਇੰਟ ਇਕਾਹਠ ਹੋ ਗਿਆ ਤੇ ਤਰਵੰਜਾ ਪੁਆਇੰਟ ਇਕਾਹਠ ਨੂੰ ਆਪਾਂ ਦੋ ਤੇ ਡਿਵਾਈਡ ਕੀਤਾ, ਛੱਬੀ ਪੁਆਇੰਟ ਅੱਸੀ ਲੀਟਰ ਦੀ ਔਸਤ ਆ ਸਕਦੀ ਆ ਬਰੂਟ ਬੁੱਲ ਤੇ ਜੋ ਆਪਣਾ ਰੋਡੀਓ ਬੁੱਲ ਆ, ਇਹਨਾਂ ਦੀ ਜੋ ਵੱਛੀਆਂ ਪਹਿਲੇ ਸੂਏ ਆਪਾਂ ਨੂੰ ਦੁੱਧ ਦੇਣਗੀਆਂ। ਠੀਕ ਆ, ਇਹਨਾਂ ਦੋਨਾਂ ਦਾ ਤਕਰੀਬਨ ਦੁੱਧ ਜੋ ਹੈਗਾ ਸੇਮ ਹੀ ਆ ਰਿਹਾ ਵਾ, ਸੋ ਇਸ ਕਰਕੇ ਆਪਾਂ ਇੱਕ ਦਾ ਹੀ ਦੱਸਤਾ ਵਾ, ਦੂਸਰੇ ਦਾ ਵੀ ਇੰਨਾ ਹੀ ਆਊਗਾ। ਠੀਕ ਆ ਜੀ। ਸੋ ਛੱਬੀ ਪੁਆਇੰਟ ਅੱਸੀ ਕਿਲੋਗ੍ਰਾਮ ਕਾਫੀ ਵਧੀਆ ਮਿਲਕ ਆ ਰਿਹਾ ਜੇ ਆਪਣੀ ਫਸਟ ਲੈਕਟੇਸ਼ਨ ਤੇ ਬਰੂਟ ਤੇ ਰੋਡੀਓ ਬੁੱਲ ਦੀਆਂ ਵੱਛੀਆਂ ਆਪਾਂ ਨੂੰ ਦੁੱਧ ਦੇਣਗੀਆਂ। ਸੋ ਇਸ ਤੋਂ ਅੱਗੇ ਜੋ ਦੂਸਰਾ ਸੂਆ ਆਊਗਾ ਜਾਂ ਤੀਸਰਾ ਸੂਆ ਆਊਗਾ, ਉਸ ਵਿੱਚ ਪੱਚੀ ਤੋਂ ਤੀਹ ਪਰਸੈਂਟ ਹੋਰ ਜ਼ਿਆਦਾ ਦੁੱਧ ਇੰਪਰੂਵ ਹੋ ਸਕਦਾ ਮਿਲਕ। ਸੋ ਉਸ ਵਿੱਚ ਆਪਾਂ ਨੂੰ ਛੱਬੀ ਤੋਂ ਜਿਵੇਂ ਦੂਸਰੇ ਸੂਏ ਤੀਹ ਤੇ ਜਾ ਸਕਦੀ ਹੈ, ਤੀਹ ਬੱਤੀ ਲੀਟਰ ਤੇ, ਤੇ ਤੀਸਰੇ ਸੂਏ ਇਸੇ ਤਰ੍ਹਾਂ ਹੀ ਅੱਗੇ ਦੁੱਧ ਇੰਪਰੂਵ ਹੁੰਦਾ ਜਾਊਗਾ। ਇਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਹੈਲਥ ਐਂਡ ਫਰਟੀਲਿਟੀ ਦੀ ਗੱਲ ਕਰੀਏ, ਬਰੂਟ ਬੁੱਲ ਦੀ ਹੈਗੀ ਜੀ ਪ੍ਰੋਡਕਟਿਵ ਲਾਈਫ ਮਾਈਨਸ ਇੱਕ ਪੁਆਇੰਟ ਸੱਤ ਤੇ ਰੋਡੀਓ ਦੀ ਹੈਗੀ ਆ ਪਲੱਸ ਜ਼ੀਰੋ ਪੁਆਇੰਟ ਤਿੰਨ। ਡੀ ਪੀ ਆਰ ਦੋਨਾਂ ਦਾ ਤਕਰੀਬਨ ਸੇਮ ਹੀ ਆ, ਮਾਈਨਸ ਦੋ ਪੁਆਇੰਟ ਅੱਠ ਤੇ ਦੋ ਪੁਆਇੰਟ ਦੋ। ਸਮੈਟਿਕ ਸੈੱਲ ਸਕੋਰ ਹੋ ਗਿਆ ਬਰੂਟ ਦਾ ਤਿੰਨ ਪੁਆਇੰਟ ਦੋ ਅੱਠ ਤੇ ਰੋਡੀਓ ਦਾ ਹੈਗਾ ਜੀ ਦੋ ਪੁਆਇੰਟ ਨੌਂ ਅੱਠ, ਤੇ ਐਚ ਸੀ ਆਰ ਹੋ ਗਿਆ ਮਾਈਨਸ ਇੱਕ ਪੁਆਇੰਟ ਸੱਤ ਤੇ ਰੋਡੀਓ ਦਾ ਪਲੱਸ ਇੱਕ ਪੁਆਇੰਟ ਦੋ, ਤੇ ਸੀ ਸੀ ਆਰ ਹੋ ਗਿਆ ਮਾਈਨਸ ਤਿੰਨ ਪੁਆਇੰਟ ਸੱਤ ਬਰੂਟ ਦਾ ਤੇ ਜੋ ਹੈਗਾ ਰੋਡੀਓ ਬੁੱਲ ਇਸ ਦਾ ਹੋ ਗਿਆ ਮਾਈਨਸ ਦੋ ਪੁਆਇੰਟ ਤਿੰਨ। ਇਸ ਤੋਂ ਅੱਗੇ ਜੇ ਆਪਾਂ ਕਾਲਵਿੰਗ ਟ੍ਰੇਟਸ ਤੇ ਕਨਫਰਮੇਸ਼ਨ ਦੀ ਗੱਲ ਕਰੀਏ, ਜਿਸ ਵਿੱਚ ਸਾਇਰ ਕਾਲਵਿੰਗ ਕੇਸ ਹੋ ਗਿਆ ਸਭ ਤੋਂ ਪਹਿਲਾਂ ਬਰੂਟ ਦਾ ਇੱਕ ਪੁਆਇੰਟ ਅੱਠ, ਰੋਡੀਓ ਦਾ ਇੱਕ ਪੁਆਇੰਟ ਸੱਤ, ਤਕਰੀਬਨ ਸੇਮ ਹੀ ਆ। ਪੀ ਟੈਟ ਸਕੋਰ ਵੀ ਦੋਨਾਂ ਦਾ ਸੇਮ ਆ, ਜ਼ੀਰੋ ਪੁਆਇੰਟ ਚੌਂਤੀ ਤੇ ਜ਼ੀਰੋ ਪੁਆਇੰਟ ਅਠੱਤੀ। ਅਡਰ ਦਾ ਸਕੋਰ ਵੀ ਤਕਰੀਬਨ ਦੋਨਾਂ ਦਾ ਸੇਮ ਹੀ ਆ, ਮਾਈਨਸ ਜ਼ੀਰੋ ਪੁਆਇੰਟ ਚੌਂਤੀ ਤੇ ਮਾਈਨਸ ਜ਼ੀਰੋ ਪੁਆਇੰਟ ਛਿਹੱਤਰ, ਤੇ feet and leg score minus zero point ਤੇਈ ਤੇ ਜ਼ੀਰੋ ਪੁਆਇੰਟ ਛਿਆਲੀ ਮਾਈਨਸ, ਤੇ ਬਾਡੀ weight ਹੋ ਗਿਆ ਜੀ ਮਾਈਨਸ ਜ਼ੀਰੋ ਪੁਆਇੰਟ ਜ਼ੀਰੋ ਅੱਠ ਬਰੂਟ ਦਾ ਤੇ ਜੋ ਹੈਗਾ ਰੋਡੀਓ ਬੁੱਲ ਪਲੱਸ ਜ਼ੀਰੋ ਪੁਆਇੰਟ ਅਠਾਰਾਂ। ਸੋ ਸਟਰਕਚਰ ਹੋ ਗਿਆ ਮਾਈਨਸ ਜ਼ੀਰੋ ਪੁਆਇੰਟ ਛੱਤੀ ਬਰੂਟ ਦਾ। ਬਰੂਟ ਦੀਆਂ ਵੱਛੀਆਂ ਛੋਟੇ ਕੱਦ ਕਾਠ ਦੇ ਘੱਟ ਵਜਨ ਵਾਲੀ ਹੋ ਸਕਦੀਆਂ ਤੇ ਰੋਡੀਓ ਬੁੱਲ ਦੀਆਂ ਵੱਛੀਆਂ ਮਾਈਨਸ ਜ਼ੀਰੋ ਪੁਆਇੰਟ ਅੱਠ ਸਟਰਕਚਰ ਸ਼ਾਰਟ ਹੋ ਸਕਦਾ ਤੇ ਬਾਡੀ weight ਜ਼ਿਆਦਾ ਹੋ ਸਕਦਾ। ਠੀਕ ਹੈ ਜੀ। ਸੋ ਇਹ ਸੀ ਆਪਣੀ ਅੱਜ ਦੀ video brute bull versus rodeo bull। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।